ਅਣਪਛਾਤੇ ਵਿਅਕਤੀਆਂ ਵੱਲੋਂ ਨਰਸ ਦੇ ਚਲਾਈਆਂ ਗਈਆਂ ਗੋਲੀਆਂ, ਬਾਂਹ 'ਚ ਗੋਲੀ ਲੱਗਣ ਤੋਂ ਬਾਅਦ ਨਰਸ ਨੂੰ ਕਰਾਇਆ ਹਸਪਤਾਲ ਵਿੱਚ ਦਾਖਲ। ਸਰਹਾਲੀ ਰੋਡ ਤੇ ਹੋਮਿਓਪੈਥੀ 'ਚ ਪ੍ਰਾਈਵੇਟ ਪ੍ਰੈਕਟਿਸ ਕਰਨ ਵਾਲੀ ਨਰਸ ਸ਼ਵੇਤਾ ਸ਼ਰਮਾ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਗੋਲੀ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਦੌਰਾਨ ਪੱਟੀ ਦੇ ਸੰਧੂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਸਰਕਾਰੀ ਹਸਪਤਾਲ ਪੱਟੀ ਵਿਖੇ ਰੈਫਰ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਨਰਸ ਦੀ ਬਾਂਹ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਪੱਟੀ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਕੀ ਨਾਮ ਭਾਜੀ ਤੁਹਾਡਾ?
ਨਿਰਮਲ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ।
ਕਲੀਨਿਕ, ਤੁਸੀਂ ਉੱਥੇ ਬਤੌਰ ਡਾਕਟਰ?
ਉੱਥੇ ਨਹੀਂ, ਬਤੌਰ ਡਾਕਟਰ ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰੇ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਸਰ।
ਕੋਈ ਆਇਆ ਸੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾ ਹੀ ਪੁੱਛਿਆ ਜੀ, ਬਸ ਨਾ ਪੁੱਛ ਕੇ ਗੋਲੀ ਮਾਰਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ, ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਜੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ ਇੱਥੇ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਅ, ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇਨਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ। ਅਸੀਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇੱਦਾਂ ਦੀ?
ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਸਰ। ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ- ਅਹ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅਰਕ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਆ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਠੀਕ।
ਅਣਪਛਾਤੇ ਵਿਅਕਤੀਆਂ ਵੱਲੋਂ ਨਰਸ ਦੇ ਚਲਾਈਆਂ ਗਈਆਂ ਗੋਲੀਆਂ, ਬਾਂਹ 'ਚ ਗੋਲੀ ਲੱਗਣ ਤੋਂ ਬਾਅਦ ਨਰਸ ਨੂੰ ਕਰਾਇਆ ਹਸਪਤਾਲ ਵਿੱਚ ਦਾਖਲ। ਸਰਹਾਲੀ ਰੋਡ ਤੇ ਹੋਮਿਓਪੈਥੀ 'ਚ ਪ੍ਰਾਈਵੇਟ ਪ੍ਰੈਕਟਿਸ ਕਰਨ ਵਾਲੀ ਨਰਸ ਸ਼ਵੇਤਾ ਸ਼ਰਮਾ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ। ਗੋਲੀ ਲੱਗਣ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਦੌਰਾਨ ਪੱਟੀ ਦੇ ਸੰਧੂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਮੁੱਢਲੇ ਇਲਾਜ ਤੋਂ ਬਾਅਦ ਉਸ ਨੂੰ ਸਰਕਾਰੀ ਹਸਪਤਾਲ ਪੱਟੀ ਵਿਖੇ ਰੈਫਰ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਨਰਸ ਦੀ ਬਾਂਹ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਪੱਟੀ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਕੀ ਨਾਮ ਭਾਜੀ ਤੁਹਾਡਾ?
ਨਿਰਮਲ ਸਿੰਘ।
ਇਹ ਤੁਹਾਡਾ ਜਿਹੜਾ ਸਰਹਾਲੀ ਰੋਡ ਤੇ ਇਲੈਕਟ੍ਰੋਪੈਥੀ ਹੋਮ ਹੋਮ ਇਲੈਕਟ੍ਰੋ
ਇਲੈਕਟ੍ਰੋਮੋਪੈਥੀ ਦਾ ਕਲੀਨਿਕ ਆ ਜੀ।
ਕਲੀਨਿਕ, ਤੁਸੀਂ ਉੱਥੇ ਬਤੌਰ ਡਾਕਟਰ?
ਉੱਥੇ ਨਹੀਂ, ਬਤੌਰ ਡਾਕਟਰ ਜੀ। ਮੈਂ ਬਾਜ਼ਾਰ ਗਿਆ ਸੀ, ਛੋਟਾ ਬ੍ਰਦਰ ਮੇਰਾ ਉੱਥੇ ਕਲੀਨਿਕ ਤੇ ਬੈਠਾ ਸੀ।
ਕੀ ਨਾਮ ਜੀ ਉਹਨਾਂ ਦਾ?
ਉਹਨਾਂ ਦਾ ਨਿਸ਼ਾਨ ਸਿੰਘ ਆ ਜੀ। ਇੱਕ ਹੈਲਪਰ ਸੀ ਮੇਰਾ ਬੈਠੇ ਉੱਥੇ, ਸ਼ਵੇਤਾ ਸ਼ਰਮਾ।
ਜੀ ਜੀ ਹਾਂ।
ਕੋਈ ਆਇਆ ਜੀ, ਉਹਨਾਂ ਨੂੰ ਗੋਲੀ ਮਾਰ ਕੇ ਚਲੇ ਗਿਆ ਜੀ। ਛੋਟੇ ਬ੍ਰਦਰ ਤੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਉਹਨੇ ਮੇਰੇ ਹੈਲਪਰ ਸ਼ਵੇਤਾ ਸ਼ਰਮਾ ਤੇ ਲੱਗੀ ਹੈ ਜੀ।
ਕੋਈ ਉੱਥੇ ਕੋਈ ਲੁੱਟ ਖੋਹ ਵਗੈਰਾ ਦੀ ਕੋਈ ਘਟਨਾ?
ਨਹੀਂ, ਲੁੱਟ ਖੋਹ ਕੋਈ ਨਹੀਂ ਹੋਈ ਜੀ। ਉਹਨਾਂ ਨਾ ਹੀ ਪੁੱਛਿਆ ਜੀ, ਬਸ ਨਾ ਪੁੱਛ ਕੇ ਗੋਲੀ ਮਾਰਤੀ ਹੈ ਜੀ।
ਨਾਂ ਕਿਹਨਾਂ ਦਾ ਪੁੱਛਿਆ ਜੀ ਉਹਨਾਂ ਨੇ?
ਛੋਟੇ ਬ੍ਰਦਰ ਦਾ ਜੀ।
ਅੱਛਾ, ਉਹਨਾਂ ਦਾ ਹੀ ਨਾਂ ਪੁੱਛਿਆ ਔਰ ਉਹਨਾਂ ਨੇ ਹੀ ਉਹਨਾਂ ਨੇ ਸ਼ੂਟ ਕੀਤਾ।
ਹਾਂ ਹਾਂ ਹਾਂਜੀ ਹਾਂਜੀ।
ਕੋਈ ਤੁਹਾਡਾ ਕਿਸੇ ਨਾਲ ਕੋਈ ਕੋਈ ਡਿਸਪਿਊਟ ਵਗੈਰਾ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਨਾਲ ਜੀ।
ਤੁਸੀਂ ਪ੍ਰੋਪਰ ਪੱਟੀ ਦੇ ਰਹਿਣ ਵਾਲੇ ਤੁਸੀਂ?
ਅਸੀਂ ਦਦੇਹਰ ਸਾਹਿਬ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਕਲੀਨਿਕ ਕਦੋਂ ਦੇ ਕਰ ਰਹੇ ਹੋ ਇੱਥੇ?
ਚਾਰ ਸਾਲ ਹੋ ਗਏ ਜੀ ਇੱਥੇ ਕਰਦੇ ਨੂੰ ਕੰਮ।
ਅ, ਠੀਕ ਹੈ ਜੀ। ਤੇ ਇਸ ਸੰਬੰਧੀ ਕੋਈ ਮਤਲਬ ਉੱਥੇ ਕੋਈ ਲੁੱਟ ਖੋਹ ਨਹੀਂ, ਇਸ ਤੋਂ ਪਹਿਲਾਂ ਕੋਈ ਇਨਸੀਡੈਂਟ ਹੋਇਆ ਹੋਵੇ ਤੁਹਾਡੇ ਨਾਲ?
ਨਾ ਜੀ ਨਾ ਜੀ, ਕਦੀ ਕੁਛ ਇਸ ਤਰ੍ਹਾਂ ਹੋਇਆ ਨਹੀਂ ਜੀ।
ਤੁਸੀਂ ਇਸ ਘਟਨਾ ਨੂੰ ਕੀ ਮੰਨ ਕੇ ਚੱਲਦੇ ਹੋ ਭਲਾ ਜੀ?
ਦੇਖੋ ਜੀ, ਉਹਨੇ ਤੇ ਪਤਾ ਲੱਗੂ, ਪੁਲਿਸ ਹੀ ਫਾਇਦਾ ਦੱਸੇ ਕਰਕੇ ਦੱਸੇਗੀ ਜੀ ਕਿ ਕੀ ਹਿਸਾਬ। ਅਸੀਂ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ, ਨਾ ਕਿਸੇ ਨਾਲ ਕੋਈ ਲਾਗ ਡਾਟ ਆ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ ਇੱਦਾਂ ਦੀ?
ਨਾ ਜੀ ਨਾ, ਕਦੀ ਸਾਡਾ ਕਦੀ ਨਾ ਕੋਈ ਝਗੜਾ ਤੱਕ ਨਹੀਂ ਹੋਇਆ ਜੀ।
ਠੀਕ ਹੈ ਜੀ। ਸਰ, ਇਹ ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ, ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਏ?
ਇੱਧਰ।
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ- ਅਹ ਨਿਸ਼ਾਨ ਸਿੰਘ ਦੋਨੇ ਜਣੇ ਉੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਹੱਥ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈ ਕੀ ਹੈ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਠੀਕ।